ਇੱਕ ਸੌਤੇਬਾਜ਼ੀਆਂ ਸਾਡੀਆਂ ਪੰਜਾਬ ਦੇ ਵਿੱਚ ਹੁੰਦੀਆਂ ਨੇ ਵਿਆਹਾਂ ਦੀਆਂ ਵੀ ਸਾਡਾ ਮੁੰਡਾ ਕਿਸੇ ਨਾ ਕਿਸੇ ਤਰੀਕੇ ਕੈਨੇਡਾ ਲੰਘ ਜਾਵੇ, ਤੇ ਦੂਜੀ ਸੌਦੇਬਾਜ਼ੀ ਕੈਨੇਡਾ ਦੇ ਵਿੱਚ ਹੁੰਦੀ ਹੈ ਜਦੋਂ ਸਾਡੀ ਕਿਸੇ ਵੀ ਤਰੀਕੇ ਨਾਲ ਕੈਨੇਡਾ 'ਚ ਪੀਆਰ ਨਹੀਂ ਹੁੰਦੀ ਤੇ ਅਸੀਂ ਸੋਚਦੇ ਹਾਂ ਵੀ ਕਿਤੇ ਨਾ ਕਿਤੇ ਪੈਸੇ ਦਾ ਲੈਣ ਦੇਣ ਕਰਕੇ ਕਿਸੇ ਕੁੜੀ ਨਾਲ ਵਿਆਹ ਕਰ ਲਈਏ ਤੇ ਕੈਨੇਡਾ ਦੀ ਪੀਆਰ ਲੈਣ ਲਈ ਅਸੀਂ ਕਾਮਯਾਬ ਹੋ ਜਾਈਏ। ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋਵੇਗੀ ਜਿਨ੍ਹਾਂ ਦੇ ਕੈਨੇਡਾ ਵਿੱਚ ਪੀਆਰ ਦੇ ਚਾਂਸਸ ਘੱਟ ਨੇ ਜਾਂ ਉਹ ਕਿਸੇ ਚੀਜ਼ ਜਾਂ ਪੀਆਰ ਨੂੰ ਲੈ ਕੇ ਕਾਫੀ ਸਟਰਗਲ ਕਰ ਰਹੇ ਨੇ। ਮੈਂ ਜਸਕਰਨ ਸਿੰਘ ਢਿੱਲੋਂ ਏਬੀ ਨਿਊਜ਼ ਉੱਤੇ ਤੁਹਾਡਾ ਨਿੱਘਾ ਸਵਾਗਤ ਕਰਦਾ। ਦੋਸਤੋ, ਕੈਨੇਡਾ ਦੇ ਇਮੀਗ੍ਰੇਸ਼ਨ ਦੇ ਵਿੱਚ ਕਾਫੀ ਸਖਤਾਈ ਹੋਈ ਹੋਈ ਹੈ। ਬਹੁਤ ਸਾਰੇ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਨੇ ਉਹ ਕੈਨੇਡਾ ਦੇ ਵਿੱਚ ਆਪਦੀ ਪੀਆਰ ਲੈਣ ਵਾਸਤੇ ਜਦੋਜਹਿਦ ਕਰ ਰਹੇ ਨੇ। ਬਹੁਤ ਸਾਰੇ ਵਿਦਿਆਰਥੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਾਂ ਤੇ ਸਕੋਰ ਘੱਟ ਕਰਕੇ ਪੀਆਰ ਨੂੰ ਜਦੋਜਹਿਦ ਕਰ ਰਹੇ ਨੇ ਤੇ ਜਾਂ ਦੂਜੇ ਪਾਸੇ ਮਾੜੀ ਸਲਾਹ ਕਰਕੇ ਤੇ ਜਾਂ ਜਿੱਦਾਂ ਹੁੰਦਾ ਨਾ ਕੋਈ ਚੋਰ ਮੋਰੀ ਲੱਭਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਉਹ ਆਪਦਾ ਨੁਕਸਾਨ ਕਰਾ ਬੈਠਦੇ ਨੇ। ਬਹੁਤ ਸਾਰੇ ਵਿਦਿਆਰਥੀ ਇੱਥੇ ਕੀ ਕਰ ਰਹੇ ਨੇ ਵੀ ਜਦੋਂ ਉਹਨਾਂ ਦਾ ਕਿਤੇ ਜੌਬ ਨਹੀਂ ਮਿਲਦੀ ਜਾਂ ਕਿਤੇ ਉਹਨਾਂ ਦਾ ਐਕਸਪੀਰੀਅੰਸ ਨਹੀਂ ਪੂਰਾ ਹੁੰਦਾ ਤੇ ਪਹਿਲੀ ਗਲਤੀ ਉਹ ਇਹ ਕਰਦੇ ਨੇ ਵੀ ਕੁਝ ਏਜੰਟਸ ਜਿੱਦਾਂ ਮੈਂ ਕਹਾਂ ਹੈਗੇ ਨੇ ਜਿਹੜੇ ਉਹਨਾਂ ਨੂੰ ਕਹਿੰਦੇ ਆ ਵੀ ਚਲੋ ਕੋਈ ਨਹੀਂ, ਆਪਾਂ ਤੁਹਾਡੇ ਕੋਲ ਪੇਰੋਲ ਚਲਾ ਦਿੰਦੇ ਆ, ਤੁਹਾਡੀ ਇੱਕ ਬੋਗਸ ਦੀ ਇੱਕ ਜਾਲੀ ਦੀ ਜੌਬ ਤੁਹਾਡੀ ਆਪਾਂ ਸ਼ੋਅ ਕਰ ਦਿੰਦੇ ਆ ਵੀ ਜਿਹਦੇ 'ਚ ਤੁਸੀਂ ਪੀਆਰ ਹੋ ਸਕਦੇ ਹੋ। ਹੁਣ ਇਹਦੇ ਵਿੱਚ ਅਗਰ ਅੱਜ ਇੱਕ ਮੈਨੂੰ ਨੌਜਵਾਨ ਦਾ ਫੋਨ ਆਇਆ ਵੀ ਜਿਹਨੇ ਸੱਤ ਸਾਲ ਹੋ ਗਏ ਨੇ ਉਹਨੂੰ ਇਸ ਖੱਜਲ ਖੁਆਰੀ ਚੋਂ ਨਿਕਲਦਿਆਂ, ਪੜ੍ਹਾਈ ਵੀ ਪੂਰੀ ਕਰ ਲਈ, ਚੰਗੇ ਨੰਬਰ ਵੀ ਲੈ ਲਏ, ਵਰਕ ਪਰਮਿਟ ਵੀ ਮਿਲ ਗਿਆ, ਪਰ ਦੂਜੇ ਪਾਸੇ ਜਦੋਂ ਹੋਇਆ ਵੀ ਪੀਆਰ ਨਹੀਂ ਸੀ ਹੁੰਦੀ, ਏਜੰਟ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ, ਮੈਂ ਤੇਰੇ ਕਿਸੇ ਹੋਰ ਕੰਪਨੀ ਤੋਂ ਪੇਰੋਲ ਚਲਾ ਦਿੰਦਾ ਵਾਂ। ਉਸ ਬੋਗਸ ਕੰਪਨੀ ਤੋਂ ਜਦੋਂ ਪੇਰੋਲ ਚਲਾ ਕੇ ਉਹਨੇ ਆਪਦੀ ਪੀਆਰ ਦੀ ਫਾਈਲ ਲਾਈ ਤੇ ਪੀਆਰ ਦੀ ਫਾਈਲ ਉਹਦੀ ਜਦੋਂ ਰਿਜੈਕਟ ਹੋ ਜਾਂਦੀ ਆ ਤਾਂ ਫਿਰ ਉਹਨੂੰ ਜਦੋਂ ਅੱਗੋਂ ਚਾਰਾ ਕੋਈ ਨਹੀਂ ਮਿਲਿਆ ਤਾਂ ਫਿਰ ਕੋਈ ਉਹਨੂੰ ਏਜੰਟ ਮਿਲਿਆ ਜਿਹੜਾ ਉਹਨੂੰ ਕਹਿੰਦਾ ਕੋਈ ਗੱਲ ਨਹੀਂ ਵੀ ਤੂੰ ਪੱਚੀ ਹਜ਼ਾਰ ਡਾਲਰ ਸਾਨੂੰ ਦੇ ਤੇ ਅਸੀਂ ਤੇਰਾ ਪੱਕੇ ਹੋਣ ਦਾ ਜੁਗਾੜ ਇੱਥੇ ਕਰ ਦਿੰਦੇ ਆ। ਸੋ ਹੁਣ ਇਹ ਆ ਵੀ ਮਰਦਾ ਕੀ ਨਾ ਕਰਦਾ, ਅੱਕ ਚੱਬਿਆ ਉਹਨੇ ਵੀ, ਔਰ ਉਸ ਤੋਂ ਬਾਅਦ ਅਗਲਾ ਸਟੈਪ ਅਗਲੀ ਬਰਬਾਦੀ ਦਾ ਖੁਆਰੀ ਦਾ ਸ਼ੁਰੂ ਹੋ ਗਿਆ। ਸੋ ਉਹਦੇ ਵਿੱਚ ਕੀ ਹੁੰਦਾ ਵੀ ਉਸ ਨੌਜਵਾਨ ਨੇ ਪੱਚੀ ਹਜ਼ਾਰ ਰੁਪਈਆ ਦੇ ਕੇ ਤੇ ਉਹਦੇ ਜਿਹੜਾ ਏਜੰਟ ਆ ਉਹਨੂੰ ਬਿਨਾਂ ਦੱਸੇ ਉਹਦਾ ਰਿਫਿਊਜੀ ਕੇਸ ਲਾ ਦਿੰਦਾ ਔਰ ਉਹਨੂੰ ਕਿਹਾ ਇਹ ਜਾਂਦਾ ਵੀ ਕੋਈ ਗੱਲ ਨਹੀਂ, ਤੈਨੂੰ ਆਪਾਂ ਦੁਬਾਰਾ ਫਿਰ ਇੱਕ ਨਵਾਂ ਦੋ ਸਾਲ ਦਾ ਵਰਕ ਪਰਮਿਟ ਲੈ ਦਿੰਦੇ ਹਾਂ, ਉਹਦੇ ਵਿੱਚ ਤੁਹਾਨੂੰ ਅਸੀਂ ਪੱਕਿਆਂ ਕਰਾ ਦੇਵਾਂਗੇ। ਹੁਣ ਉਹਦੀ ਅਗਲੀ ਬਰਬਾਦੀ ਸ਼ੁਰੂ ਉਦੋਂ ਹੋ ਗਈ ਵੀ ਜਦੋਂ ਉਹਦਾ ਰਿਫਿਊਜੀ ਕੇਸ ਲੱਗ ਗਿਆ। ਔਰ ਰਿਫਿਊਜੀ ਕੇਸ ਦੇ ਵਿੱਚ ਵੀ ਉਸ ਨੌਜਵਾਨ ਨੂੰ ਕਾਮਯਾਬੀ ਨਹੀਂ ਮਿਲਦੀ, ਉਹਦਾ ਕੇਸ ਜਿਹੜਾ ਉਹ ਰਿਜੈਕਟ ਹੋ ਜਾਂਦਾ, ਦੁਬਾਰਾ ਅਪੀਲ ਹੁੰਦੀ ਆ, ਅਪੀਲ ਵੀ ਉਹਦੀ ਖਾਰਜ ਹੋ ਜਾਂਦੀ ਆ, ਦੁਬਾਰਾ ਫਿਰ ਅਪੀਲ ਹੁੰਦੀ ਆ, ਅਪੀਲ ਫਿਰ ਖਾਰਜ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਅਗਲਾ ਸਿਲਸਿਲਾ ਇੱਕ ਨਵੇਂ ਸੌਦੇਬਾਜ਼ੀ ਦਾ ਸ਼ੁਰੂ ਹੁੰਦਾ ਆ। ਉਹਦੇ ਵਿੱਚ ਕੈਨੇਡਾ ਦੇ ਵਿੱਚ ਇੱਕ ਬਹੁਤ ਵੱਡੇ ਗੈਂਗ ਬਣੇ ਹੋਏ ਨੇ, ਜਿਹਨੂੰ ਅਸੀਂ ਪੰਜਾਬੀ 'ਚ ਦੱਲੇ ਕਹਿ ਲੈਂਦੇ ਹਾਂ ਨਾ, ਉਹਨਾਂ ਦੱਲਿਆਂ ਦੇ ਬਹੁਤ ਵੱਡੇ ਗੈਂਗ ਨੇ ਇੱਥੇ, ਜਿਨ੍ਹਾਂ ਦੇ ਸਭ ਤੋਂ ਵੱਡੇ ਸ਼ਿਕਾਰ ਇੰਟਰਨੈਸ਼ਨਲ ਕੁੜੀਆਂ ਤੇ ਜਾਂ ਮੁੰਡੇ ਸਟੂਡੈਂਟ ਹੁੰਦੇ ਨੇ ਜਿਨ੍ਹਾਂ ਨੇ ਕੈਨੇਡਾ ਵਿੱਚ ਪੀਆਰ ਲੈਣ ਦਾ ਸੁਪਨਾ ਤੱਕਿਆ ਹੁੰਦਾ ਤੇ ਜਦੋਂ ਇੱਥੇ ਪੀਆਰ ਨਹੀਂ ਹੁੰਦੀ ਤਾਂ ਫਿਰ ਇਹ ਦੱਲੇ ਉਹਨਾਂ ਦੇ ਜਿਹੜੇ ਨੇ ਉਹ ਕੰਮ ਕਰਾਉਂਦੇ ਨੇ। ਇਹ ਉਹ ਲੋਕ ਹੈਗੇ ਨੇ ਜਿਨ੍ਹਾਂ ਦੇ ਨੈਟਵਰਕ ਵਿੱਚ ਬਹੁਤ ਸਾਰੀਆਂ ਕੁੜੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਕੋਲ ਸਿਟੀਜ਼ਨ ਜਾਂ ਪੀਆਰ ਸਟੇਟਸ ਹੁੰਦਾ ਆ, ਤੇ ਇਹ ਉਦੋਂ ਸੌਦੇਬਾਜ਼ੀ ਫਿਰ ਉਹਨਾਂ ਦੇ ਨਾਲ ਸ਼ੁਰੂ ਕਰਦੇ ਨੇ। ਇਸੇ ਤਰੀਕੇ ਇਸ ਨੌਜਵਾਨ ਦੀ ਵੀ ਸੌਦੇਬਾਜ਼ੀ ਸ਼ੁਰੂ ਹੋਈ ਔਰ ਸੌਦੇਬਾਜ਼ੀ ਪਤਾ ਕਿੰਨੇ ਦੀ ਹੋਈ? ਆਮ ਕਰਕੇ ਆਪਾਂ ਕਹਿੰਦੇ ਨਾ ਵੀ ਐਲ ਐਮ I ਦੇ ਰੇਟ ਬੜੇ ਨੇ ਜੀ, ਪੈਂਤੀ ਚਾਲੀ ਹਜ਼ਾਰ ਰੁਪਈਆ ਮੰਗਦੇ ਨੇ, ਸਾਡੇ ਕੋਲ ਪੰਜਾਹ ਹਜ਼ਾਰ ਰੁਪਈਆ ਮੰਗਦੇ ਨੇ। ਇੱਥੇ ਇਸ ਨੌਜਵਾਨ ਨੇ ਵਿਆਹ ਕਰਾਉਣ ਦੇ ਲਈ ਸੌਦਾ ਕੀਤਾ ਹੈਗਾ ਅੱਸੀ ਹਜ਼ਾਰ ਡਾਲਰ ਦਾ। ਅੱਸੀ ਹਜ਼ਾਰ ਡਾਲਰ ਤੋਂ ਤੁਸੀਂ ਸੋਚ ਕੇ ਦੇਖੋ ਵੀ ਕਿਵੇਂ ਤੇ ਕਿੱਦਾਂ ਉਹਨੇ ਇਕੱਠਾ ਕੀਤਾ ਹੋਵੇਗਾ। ਔਰ ਜਦੋਂ ਹੁਣ ਉਹਦਾ ਵਿਆਹ ਹੋ ਜਾਂਦਾ ਆ, ਵਿਆਹ ਹੋਣ ਵਾਸਤੇ ਫਿਰ ਸਾਰੇ ਡਰਾਮੇ ਵੀ ਕੀਤੇ ਜਾਂਦੇ ਨੇ ਵੀ ਉਹ ਕੁੜੀ ਜਿਹੜੀ ਸੀਗੀ, ਮੁੰਡਾ ਸਿੱਖਾਂ ਦਾ ਸੀ, ਕੁੜੀ ਹਿੰਦੂ ਸੀਗੀ, ਉਹਨਾਂ ਮੰਦਿਰ ਦੇ ਵਿੱਚ ਜਾ ਕੇ ਜਿਹੜੇ ਫੇਰੇ ਲਏ ਹੈਗੇ ਨੇ। ਉਸ ਤੋਂ ਬਾਅਦ ਉਹਨਾਂ ਨੇ ਜਿਹੜੀ ਐਪਲੀਕੇਸ਼ਨ ਪਾਈ ਹੈਗੀ ਆ ਆਪਦੀ ਪੀਆਰ ਵਾਸਤੇ ਸਪਾਊਸਲ ਸਪਾਂਸਰਸ਼ਿਪ ਦੀ, ਔਰ ਉਹਨੂੰ ਸਪਾਂਸਰਸ਼ਿਪ ਚੱਲਦੀ ਨੂੰ ਹਜੇ ਚਾਰ ਛੇ ਮਹੀਨੇ ਹੋਏ ਨੇ, ਤੇ ਹੁਣ ਅਗਲਾ ਦੌਰ ਸ਼ੁਰੂ ਹੁੰਦਾ ਬਲੈਕਮੇਲਿੰਗ ਦਾ। ਬਲੈਕਮੇਲਿੰਗ ਕਿਸ ਤਰ੍ਹਾਂ ਹੁੰਦੀ ਹੈ ਵੀ ਤੂੰ ਹੁਣ ਮੈਨੂੰ ਇੰਨੇ ਪੈਸੇ ਹੋਰ ਦੇ, ਜੇ ਤੂੰ ਮੈਨੂੰ ਇੰਨੇ ਪੈਸੇ ਨਹੀਂ ਦਿੰਦਾ, ਲੈ ਮੈਂ ਤੇਰੀ ਐਪਲੀਕੇਸ਼ਨ ਵਿਡਰਾਅ ਕਰ ਲੈਣੀ ਆ, ਲੈ ਮੈਂ ਤੇਰੇ ਤੋਂ ਡਿਵੋਰਸ ਲੈ ਲੈਣਾ ਆ। ਇਹ ਸਾਰੇ ਵਿਚਲੇ ਜਿਹੜੇ ਦੱਲੇ ਹੁੰਦੇ ਨੇ, ਇਹ ਉਹਨਾਂ ਦੇ ਅੱਗੇ ਕੰਮ ਹੁੰਦੇ ਨੇ। ਇਹ ਅੱਗੇ ਤੇ ਅੱਗੇ ਫਿਰ ਲੁੱਟਣਾ, ਕਸੁੱਟਣਾ, ਇਮੋਸ਼ਨਲੀ ਤੁਹਾਨੂੰ ਤੋੜਨਾ, ਸ਼ੈਟਰ ਕਰਨਾ, ਤੁਹਾਨੂੰ ਜਿੰਨਾ ਫਾਈਨੈਂਸ਼ੀਅਲੀ ਤੁਹਾਨੂੰ ਬਰਬਾਦ ਕੀਤਾ ਜਾ ਸਕੇ, ਇਹ ਉਦੋਂ ਇਹ ਸ਼ੁਰੂ ਕਰਦੇ ਨੇ, ਇਹ ਆਪਦਾ ਰੰਗ ਦਿਖਾਉਣਾ ਸ਼ੁਰੂ ਕਰਦੇ ਨੇ। ਔਰ ਇਹ ਜਿਹੜੇ ਰੰਗ ਨੇ, ਜਿਨ੍ਹਾਂ ਜਿਨ੍ਹਾਂ ਦੇ ਦੇਖੇ ਨੇ ਨਾ, ਅਤੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦਾ ਬਣਿਆ ਕੀ ਆ, ਕਿਉਂਕਿ ਉਹਨਾਂ ਦੇ ਮੁੜ ਕੇ ਪੈਰ ਏਡੀ ਛੇਤੀ ਲੱਗਦੇ ਨਹੀਂ। ਪੀਆਰ ਚਾਹੇ ਲੈ ਲੈਣਗੇ, ਪਰ ਉਹ ਫਾਈਨੈਂਸ਼ੀਅਲੀ, ਆਰਥਿਕ ਪੱਖੋਂ ਉਹਨਾਂ ਨੂੰ ਆਪਣੇ ਪੈਰਾਂ ਤੇ ਖੜੇ ਹੁੰਦੇ ਹੁੰਦੇ ਅਗਲੇ ਚਾਰ ਪੰਜ ਸਾਲ ਹੋਰ ਲੱਗ ਜਾਂਦੇ ਨੇ। ਸੋ ਇਸ ਖੁਆਰੀਆਂ ਤੋਂ ਇੰਟਰਨੈਸ਼ਨਲ ਸਟੂਡੈਂਟ ਇਸ ਵੇਲੇ ਬਹੁਤ ਜ਼ਿਆਦਾ ਖੁਆਰ ਹੋ ਰਹੇ ਨੇ। ਤੁਹਾਨੂੰ ਖਾਸ ਕਰਕੇ ਪੇਰੈਂਟਸ ਨੂੰ, ਜੇ ਤੁਸੀਂ ਇਹ ਵੀਡੀਓ ਨੂੰ ਸੁਣ ਰਹੇ ਹੋ ਨਾ, ਤੁਹਾਨੂੰ ਇਸ ਚੀਜ਼ ਨੂੰ ਜ਼ਰੂਰ ਸਮਝਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਮਝਣਾ ਚਾਹੀਦਾ, ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਨੂੰ ਕਿਸੇ ਇਹੋ ਜਿਹੀ ਅੱਗ ਦੇ ਵਿੱਚ ਝੋਕ ਦਿਓ ਜਿੱਥੇ ਜਾ ਕੇ ਤੁਸੀਂ ਪੱਕੇ ਹੋਣ ਦਾ ਸੁਪਨਾ ਜ਼ਰੂਰ ਦੇਖ ਲਵੋਗੇ, ਪਰ ਤੁਸੀਂ ਇਹ ਨਹੀਂ ਪਤਾ ਲੱਗਣਾ ਤੁਸੀਂ ਮਾਨਸਿਕ ਤੌਰ ਉੱਤੇ ਆਪਣੇ ਬੱਚੇ ਨੂੰ ਤੁਸੀਂ ਕਿੱਥੇ ਗਵਾ ਗਵਾ ਲਿਆ ਹੋਵੇਗਾ। ਦੂਜੇ ਪਾਸੇ ਆਪਾਂ ਕੁੜੀਆਂ ਦੀ ਗੱਲ ਕਰੀਏ ਤੇ ਕੁੜੀਆਂ ਨੂੰ ਵੀ ਇੱਥੇ ਸ਼ਿਕਾਰ ਬਣਾਉਣ ਵਾਲੇ ਹਬਸ਼ੀ ਲੋਕ ਇੰਨੇ ਬੈਠੇ ਹੈਗੇ ਨੇ, ਹਵਸ ਦੇ ਭੁੱਖੇ ਮੈਂ ਕਹਾਂਗਾ, ਉਹ ਐਡੇ ਭੁੱਖੇ ਬੈਠੇ ਹੈਗੇ ਨੇ ਵੀ ਜਿਹੜੇ ਆਮ ਕੁੜੀਆਂ ਨੂੰ ਇਸ ਗੱਲ ਤੇ ਵਰਗਲਾਉਂਦੇ ਨੇ ਵੀ ਕੋਈ ਗੱਲ ਨਹੀਂ, ਤੈਨੂੰ ਮੈਂ ਪੀਆਰ ਕਰਾ ਦਿਆਂਗਾ, ਮੈਂ ਦੇਖ ਸਿਟੀਜ਼ਨ ਆ, ਮੈਂ ਪੀਆਰ ਹੈਗਾ, ਤੂੰ ਮੇਰੇ ਨਾਲ ਵਿਆਹ ਕਰ ਲੈ। ਤੇ ਕੁੜੀਆਂ ਵੀ ਇਹਦੇ ਵਿੱਚ ਉਹਨਾਂ ਨਾਲ ਆਪਦੇ ਜਿਹੜੇ ਸੰਬੰਧ ਨੇ ਉਹ ਬਣਾ ਲੈਂਦੀਆਂ ਨੇ। ਔਰ ਉਸ ਤੋਂ ਬਾਅਦ ਪਿੱਛੇ ਜਿਹੇ ਇੱਕ ਕੁੜੀ ਮੇਰੇ ਕੋਲ ਇੱਦਾਂ ਮੇਰੇ ਸੰਪਰਕ ਵਿੱਚ ਆਈ ਸੀਗੀ ਵੀ ਜਿਹਦਾ ਇੱਕ ਛੋਟਾ ਜਿਹਾ ਬੱਚਾ ਵੀ ਪੈਦਾ ਹੋ ਚੁੱਕਾ ਆ, ਤਿੰਨ ਚਾਰ ਮਹੀਨੇ ਦਾ ਬੱਚਾ ਉਹਦੇ ਕੋਲ ਆ, ਤੇ ਉਸ ਤੋਂ ਬਾਅਦ ਜਿਹਦੇ ਨਾਲ ਉਹਦੇ ਸੰਬੰਧ ਸੀਗੇ ਉਹਨੇ ਉਹਦੇ ਨਾਲ ਵਿਆਹ ਵੀ ਨਹੀਂ ਕਰਾਇਆ। ਵਿਆਹ ਤੋਂ ਬਿਨਾਂ ਉਹਦੇ ਇੱਕ ਬੱਚਾ ਪੈਦਾ ਹੁੰਦਾ, ਤਾਂ ਉਸ ਤੋਂ ਬਾਅਦ ਹੁਣ ਬੱਚੇ ਦਾ ਕੀ ਭਵਿੱਖ ਹੋਵੇਗਾ? ਦੱਸੋ ਕਿ ਉਹ ਲੜਕੀ ਵਾਪਸ ਆਪਦੇ ਪਿੰਡ ਜਾਂ ਆਪਣੇ ਘਰ ਆਪਣੇ ਮਾਪਿਆਂ ਕੋਲ ਜਾ ਪਾਏਗੀ? ਜੇ ਉਹ ਚਲੇ ਜਾਏਗੀ ਤੇ ਕੀ ਉਹ ਬੱਚਾ ਨਾਲ ਲੈ ਕੇ ਜਾਵੇਗੀ? ਕੀ ਸਮਾਜ ਉਹਨੂੰ ਐਕਸੈਪਟ ਕਰੇਗਾ? ਇਹ ਸਵਾਲ ਤੁਹਾਡੇ ਵਾਸਤੇ ਹੈਗੇ ਨੇ, ਉਹਨਾਂ ਮਾਪਿਆਂ ਵਾਸਤੇ ਜਿਨ੍ਹਾਂ ਦੇ ਬੱਚੇ ਕੈਨੇਡਾ ਵਿੱਚ ਪੜ੍ਹ ਰਹੇ ਤੇ ਪੀਆਰ ਨੂੰ ਲੈ ਕੇ ਸਟਰਗਲ ਕਰ ਰਹੇ ਨੇ। ਆਪਣੇ ਬੱਚਿਆਂ ਨੂੰ ਇੰਨਾ ਵੀ ਜ਼ਿਆਦਾ ਦਬਾਓ ਨਾ, ਇੰਨਾ ਵੀ ਜ਼ਿਆਦਾ ਪ੍ਰੈਸ ਨਾ ਕਰੋ ਵੀ ਕੈਨੇਡਾ ਦੀ ਇਮੀਗ੍ਰੇਸ਼ਨ ਹੋਣੀ ਤੁਹਾਡੇ ਲਈ ਇੱਕ ਬਹੁਤ ਵੱਡੀ ਕਾਮਯਾਬੀ ਹੋਵੇਗੀ। ਕੈਨੇਡਾ ਦੀ ਇਮੀਗ੍ਰੇਸ਼ਨ ਕੈਨੇਡਾ ਤੋਂ ਵਿੱਚੋਂ ਬਾਹਰ ਜਾ ਕੇ ਵੀ ਲਈ ਜਾ ਸਕਦੀ ਹੈਗੀ ਆ। ਲੋੜ ਕੀ ਆ? ਕਿਸੇ ਇੱਕ ਚੰਗੇ ਗਾਈਡ ਦੀ, ਚੰਗੇ ਕਰੀਅਰ ਕੋਚ ਦੀ, ਚੰਗੇ ਕੰਸਲਟੈਂਟ ਦੀ, ਜਿਹੜਾ ਤੁਹਾਨੂੰ ਸਹੀ ਰਾਹ ਪਾ ਸਕੇ। ਪਰ ਜੇ ਤੁਸੀਂ ਇੱਥੇ ਰਹਿ ਕੇ ਆਪਣੀਆਂ ਮਜਬੂਰੀਆਂ, ਖੁਆਰੀਆਂ ਆਮ ਇੱਥੇ ਲੋਕਾਂ ਨਾਲ ਸ਼ੇਅਰ ਕਰੋਗੇ ਤੇ ਤੁਹਾਡਾ ਇੱਥੇ ਸ਼ੋਸ਼ਣ ਹੋਣਾ ਉਹ ਇੱਕ ਕਿਸਮ ਦਾ ਤੈਅ ਮੰਨਿਆ ਜਾਵੇਗਾ, ਕਿਉਂਕਿ ਇੱਥੇ ਇਹੋ ਜਿਹੇ ਗੈਂਗ, ਇਹੋ ਜਿਹੇ ਨੈਟਵਰਕ ਜਿਹੜੇ ਬਣੇ ਹੋਏ ਨੇ, ਜਿਹੜੇ ਆਮ ਤੌਰ ਉੱਤੇ ਇਹਨਾਂ ਲੋਕਾਂ ਨੂੰ ਆਪਦੇ ਸ਼ਿਕਾਰ ਵਿੱਚ ਲੈ ਕੇ ਤੇ ਬਾਅਦ ਚ ਬੜਾ ਆਸਾਨੀ ਨਾਲ ਬਲੈਕਮੇਲ ਕਰਦੇ ਨੇ। ਹੁਣ ਜਿਹੜੀ ਜਿਹੜਾ ਜਿਹਦੀ ਮੈਂ ਮੁੰਡੇ ਦੀ ਗੱਲ ਕਰ ਰਿਹਾ, ਇਸ ਮੁੰਡੇ ਨੇ ਅੱਸੀ ਹਜ਼ਾਰ ਦੇ ਵਿੱਚੋਂ ਸੱਠ ਹਜ਼ਾਰ ਡਾਲਰ ਤੇ ਦੇ ਚੁੱਕਾ ਆ, ਤੇ ਵਿਆਹ ਵਿਆਹ ਤੋਂ ਪਹਿਲਾਂ, ਹਜੇ ਵਿਆਹ ਹੋਏ ਨੂੰ ਚਾਰ ਕੁ ਮਹੀਨੇ ਹੋਏ ਨੇ, ਤੇ ਵੀਹ ਹਜ਼ਾਰ ਡਾਲਰ ਜਿਹੜਾ ਹੈਗਾ ਉਹਨੂੰ ਲੈਣ ਦੀ ਅੱਗੇ ਅੱਗੇ ਮੰਗ ਹੋ ਰਹੀ ਆ। ਔਰ ਉਹਨੂੰ ਮੈਂ ਹੁਣ ਮਨ ਮਨ ਸੋਚਦਾ ਸੀਗਾ, ਮੈਂ ਕਿਹਾ ਵੀ ਜੇ ਇਹਦਾ ਕੇਸ ਕਿਤੇ ਡੇਢ ਦੋ ਸਾਲ ਹੋਰ ਲੰਮਾ ਚੱਲ ਗਿਆ ਨਾ, ਇਹ ਮੁੰਡੇ ਦਾ ਤਾਂ ਪਤਾ ਨਹੀਂ ਕੀ ਬਣਨਾ ਆ। ਔਰ ਇਹ ਚੀਜ਼ਾਂ ਸਾਰੀਆਂ ਮੇਰੇ ਵਾਸਤੇ ਕੋਈ ਨਵੀਆਂ ਨਹੀਂ ਹੈਗੀਆਂ ਵੀ ਮੈਂ ਪਹਿਲੀ ਵਾਰੀ ਸੁਣ ਰਿਹਾ ਵਾਂ। ਇਹ ਚੀਜ਼ਾਂ ਅਸੀਂ ਆਪ ਹੰਢਾਈਆਂ ਹੋਈਆਂ ਨੇ ਪਹਿਲੇ ਵੇਲਿਆਂ ਦੇ ਵਿੱਚ। ਮੇਰੇ ਨਾਲ ਆਪਦੇ ਕੋਈ ਯਾਰ ਦੋਸਤ ਸੀਗੇ ਜਿਨ੍ਹਾਂ ਨੇ ਇਹੋ ਜਿਹੀਆਂ ਖੱਜਲ ਖੁਆਰੀਆਂ ਦੇ ਵਿੱਚੋਂ ਪੀਆਰ ਲੈਣ ਵਿੱਚ ਜ਼ਰੂਰ ਕਾਮਯਾਬ ਹੋ ਗਏ, ਪਰ ਆਰਥਿਕ ਪੱਖੋਂ ਅੱਜ ਵੀ ਬਹੁਤ ਸਾਰੇ ਆਪਣੇ ਯਾਰਾਂ ਦੋਸਤਾਂ ਨੂੰ ਕੰਪੀਟ ਨਹੀਂ ਕਰ ਪਾ ਰਹੇ, ਸਿਰਫ ਇਸੇ ਕਰ ਕਰਕੇ ਵੀ ਖੱਜਲ ਖੁਆਰੀ ਪਹਿਲੋਂ ਬਹੁਤ ਜ਼ਿਆਦਾ ਹੋਈ ਸੀ ਉਹਨਾਂ ਦੀ। ਸੋ ਰੱਬ ਦਾ ਵਾਸਤਾ ਜੀ, ਇਹਨਾਂ ਚੀਜ਼ਾਂ ਤੋਂ ਆਪਣੇ ਬੱਚਿਆਂ ਨੂੰ ਬਚਾਓ। ਔਰ ਮੈਂ ਉਮੀਦ ਕਰਦਾ ਵੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋਗੇ। ਜੇ ਤੁਸੀਂ ਮੇਰੇ ਤੇ ਸੰਪਰਕ ਕਰਨਾ ਹੋਵੇ ਤਾਂ ਮੇਰਾ ਇੰਸਟਾਗ੍ਰਾਮ ਦਾ ਜਿਹੜਾ ਥੱਲੇ ਅਕਾਊਂਟ ਤੁਸੀਂ ਦੇਖ ਰਹੇ ਹੈਗੇ ਹੋ, ਇੱਥੇ ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਹੋ। ਤੁਸੀਂ ਮੈਨੂੰ ਮੈਸੇਜ ਕਰਕੇ ਜੇ ਕੋਈ ਤੁਹਾਡਾ ਕੋਈ ਇਹੋ ਜਿਹੀ ਮੁਸ਼ਕਲ ਹੋਵੇ ਜਾਂ ਕੋਈ ਗੱਲਬਾਤ ਤੁਸੀਂ ਕਰਨੀ ਹੋਵੇ, ਤੁਸੀਂ ਉੱਤੇ ਮੈਨੂੰ ਮੈਸੇਜ ਕਰ ਸਕਦੇ ਹੈਗੇ ਹੋ। ਸੋ ਇਸੇ ਤਰ੍ਹਾਂ ਹੀ ਤੁਹਾਨੂੰ ਹੋਰ ਨਵੀਂ ਜਾਣਕਾਰੀ ਦੇ ਨਾਲ ਦੁਬਾਰਾ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਰੱਬ ਰਾਖਾ।